ਬਿਕਰਮ ਸਿੰਘ ਮਜੀਠੀਆ ਦਾ ਸਿਆਸੀ ਭਵਿੱਖ ਆਖਿਰ ਕੀ ਕਹਿੰਦਾ? ਆਉਂਦੇ ਸਮੇਂ ਵਿੱਚ ਬਿਕਰਮ ਸਿੰਘ ਮਜੀਠੀਆ ਸਿਆਸੀ ਪੱਧਰ ਦੇ ਉੱਤੇ ਜਾਂ ਨਿੱਜੀ ਪੱਧਰ ਤੇ ਵੀ ਕੀ ਕੁਝ ਝੱਲਣ ਵਾਲੇ ਨੇ, ਸਵਾਲ ਇਹ ਖੜਾ ਹੋ ਰਿਹਾ, ਕਿਉਂਕਿ ਲੰਘੇ ਦਿਨੀ ਪੰਜਾਬ ਦੇ ਗਵਰਨਰ ਗੁਲਾਬ ਚੰਦ ਕਟਾਰੀਆ ਵੱਲੋਂ ਪ੍ਰੋਸੀਕਿਊਸ਼ਨ ਸੈਂਕਸ਼ਨ ਕਰ ਦਿੱਤੀ ਗਈ ਹੈ। ਗੁਲਾਬ ਚੰਦ ਕਟਾਰੀਆ ਪੰਜਾਬ ਦੇ ਗਵਰਨਰ ਨੇ ਔਰ ਉਹਨਾਂ ਨੇ ਮੁਕੱਦਮਾ ਚਲਾਉਣ ਦੀ ਇਜਾਜ਼ਤ ਦੇ ਦਿੱਤੀ ਹੈ। ਪ੍ਰੋਸੀਕਿਊਸ਼ਨ ਸੈਂਕਸ਼ਨ ਕਰਨ ਦਾ ਮਤਲਬ ਹੈ ਕਿ ਬਿਕਰਮ ਸਿੰਘ ਮਜੀਠੀਆ ਮਾਮਲੇ ਦੇ ਉੱਤੇ ਹੁਣ ਮੁਕੱਦਮਾ ਚਲਾਉਣ ਦੀ ਇਜਾਜ਼ਤ ਗਵਰਨਰ ਦੇ ਵੱਲੋਂ ਸੈਂਕਸ਼ਨ ਕਰ ਦਿੱਤੀ ਗਈ ਹੈ, ਦੇ ਦਿੱਤੀ ਗਈ ਹੈ। ਦਰਅਸਲ ਬਿਕਰਮ ਸਿੰਘ ਮਜੀਠੀਆ ਪੰਜਾਬ ਦੇ ਸਾਬਕਾ ਮੰਤਰੀ ਰਹੇ ਨੇ। ਹੁਣ ਉਹ ਭਾਵੇਂ ਮੰਤਰੀ ਹੋਵੇ ਜਾਂ ਸਾਬਕਾ ਮੰਤਰੀ ਹੋਵੇ, ਜੇ ਪ੍ਰੋਸੀਕਿਊਸ਼ਨ ਸੈਂਕਸ਼ਨ ਕਰਾਉਣੀ ਹੈ ਤੇ ਉਸ ਵਿੱਚ ਗੁਲਾਬ ਚੰਦ ਕਟਾਰੀਆ ਜਾਂ ਜਿਹੜੇ ਗਵਰਨਰ ਹੋਣਗੇ ਸੂਬੇ ਦੇ, ਜਿਵੇਂ ਕਿ ਇਸ ਮਾਮਲੇ ਦੇ ਵਿੱਚ ਗੁਲਾਬ ਚੰਦ ਕਟਾਰੀਆ ਨੇ, ਉਹਨਾਂ ਦੇ ਕੋਲੋਂ ਇਹ ਪ੍ਰੋਸੀਕਿਊਸ਼ਨ ਸੈਂਕਸ਼ਨ ਕਰਾਉਣੀ ਹੋਵੇਗੀ। ਬਿਕਰਮ ਸਿੰਘ ਮਜੀਠੀਆ ਮਾਮਲੇ ਦੇ ਵਿੱਚ ਜਿਹੜਾ ਮਾਮਲਾ ਵਿਜੀਲੈਂਸ ਬਿਊਰੋ ਦੇ ਵੱਲੋਂ ਦਰਜ ਕੀਤਾ ਗਿਆ ਸੀ ਡਿਸਪ੍ਰੋਪੋਰਸ਼ਨੇਟ ਐਸੈਟਸ ਦਾ, ਉਸ ਦੇ ਵਿੱਚ ਹੁਣ ਇਹ ਮਾਮਲਾ ਜਿੱਥੇ ਪੰਜ ਸੌ ਚਾਲੀ ਕਰੋੜ ਤੋਂ ਸ਼ੁਰੂ ਹੋਇਆ, ਹੁਣ ਸੱਤ ਸੌ ਜਾਂ ਸੱਤ ਸੌ ਤੋਂ ਵੱਧ ਕਰੋੜ ਰੁਪਏ ਦੇ ਨਾਲ ਜੁੜਿਆ ਨਜ਼ਰ ਆਉਣ ਲੱਗਿਆ। ਯਾਨੀ ਕਿ ਸੱਤ ਸੌ ਸਾਢੇ ਸੱਤ ਸੌ ਕਰੋੜ ਰੁਪਏ ਦਾ ਜਿਹੜਾ ਇਹ ਓਵਰਆਲ ਮਾਮਲਾ ਦੱਸਿਆ ਜਾ ਰਿਹਾ ਹੈ ਔਰ ਉਸੇ ਦੀ ਜਾਂਚ ਵਾਸਤੇ, ਉਸੇ ਦੀ ਹੁਣ ਅਦਾਲਤੀ ਕਾਰਵਾਈ ਵਾਸਤੇ ਮੁਕੱਦਮਾ ਚਲਾਉਣ ਦੀ ਇਜਾਜ਼ਤ ਦੇ ਦਿੱਤੀ ਗਈ ਹੈ। ਵਿਜੀਲੈਂਸ ਦੇ ਵੱਲੋਂ ਜਾਣਕਾਰੀ ਮੁਤਾਬਕ ਚਾਲੀ ਹਜ਼ਾਰ ਤੋਂ ਪੰਤਾਲੀ ਹਜ਼ਾਰ ਪੰਨਿਆਂ ਦੀ ਇੱਕ ਚਾਰਜ ਸ਼ੀਟ ਜਿਹੜੀ ਹੈ ਉਹ ਫਾਈਲ ਕਰ ਦਿੱਤੀ ਗਈ ਹੈ ਔਰ ਉਸੇ ਰਿਪੋਰਟ ਦੇ ਬਿਨਾਂ ਦੇ ਉੱਤੇ ਹੁਣ ਅੱਗੇ ਸੁਣਵਾਈ ਜਿਹੜੀ ਹੈ ਉਹ ਅਦਾਲਤ ਦੇ ਵਿੱਚ ਹੋਊਗੀ। ਬਿਕਰਮ ਸਿੰਘ ਮਜੀਠੀਆ ਦੇ ਮਾਮਲੇ ਦੇ ਵਿੱਚ ਅਦਾਲਤ ਦੇ ਵਿੱਚ ਉਹ ਕਾਰਵਾਈ ਹੋਊਗੀ ਔਰ ਇਸੇ ਸੰਦਰਭ ਦੇ ਵਿੱਚ ਹੁਣ ਇਹ ਵਿਚਾਰਿਆ ਜਾ ਰਿਹਾ ਕਿ ਕੀ ਆਉਂਦੇ ਸਮੇਂ ਦੇ ਵਿੱਚ ਮਜੀਠੀਆ ਦੀਆਂ ਮੁਸ਼ਕਲਾਂ ਹੋਰ ਵੱਧ ਸਕਦੀਆਂ ਨੇ, ਕਿਉਂਕਿ ਬਹੁਤ ਸਾਰੇ ਸਵਾਲ ਖੜ੍ਹਦੇ ਆ, ਖਾਸ ਤੌਰ ਦੇ ਉੱਤੇ ਹਵਾਲੇ ਜ਼ਰੀਏ ਪੈਸੇ ਆਉਣ ਦੇ ਇਲਜ਼ਾਮ, ਬਲੈਕ ਮਨੀ ਨੂੰ ਵਾਈਟ ਮਨੀ 'ਚ ਕਨਵਰਟ ਕਰਨ ਦੇ ਇਲਜ਼ਾਮ, ਸਾਈਪਰਸ ਅਤੇ ਸਿੰਗਾਪੁਰ ਦੀਆਂ ਕੁਝ ਕੰਪਨੀਆਂ ਦੇ ਜ਼ਰੀਏ ਪੈਸਾ ਕਮਾਉਣ ਦੇ ਇਲਜ਼ਾਮ ਔਰ ਵੱਡੇ ਪੱਧਰ ਦੇ ਉੱਤੇ ਜਿਹੜੇ ਪ੍ਰਾਪਰਟੀਆਂ ਦੇ ਇਲਜ਼ਾਮ ਨੇ, ਫਾਰਮ ਹਾਊਸਸ ਦੇ ਇਲਜ਼ਾਮ ਨੇ, ਜਾਇਦਾਦਾਂ ਦੇ ਇਲਜ਼ਾਮ ਨੇ, ਉਹ ਅਜੇ ਅਲੱਗਾ ਇਸ ਦੇ ਨਾਲ ਇਨਕਲੂਡ ਹੋਣਗੇ ਔਰ ਆਉਂਦੇ ਸਮੇਂ ਵਿੱਚ ਇਹ ਪੂਰਾ ਕੇਸ ਅਦਾਲਤ ਦੇ ਵਿੱਚ ਕਾਰਵਾਈ ਅਧੀਨ ਆਵੇਗਾ। ਹੁਣ ਉਸੇ ਮਸਲੇ ਨੂੰ ਲੈ ਕੇ ਮੁਕੱਦਮੇ ਦੀ ਜਿਹੜੀ ਇਜਾਜ਼ਤ ਹੈ, ਮੁਕੱਦਮਾ ਚਲਾਉਣ ਦੀ ਜਿਹੜੀ ਇਜਾਜ਼ਤ ਹੈ, ਉਹ ਗੁਲਾਬ ਚੰਦ ਕਟਾਰੀਆ ਗਵਰਨਰ ਆਫ ਪੰਜਾਬ ਦੇ ਵੱਲੋਂ ਦੇ ਦਿੱਤੀ ਗਈ ਹੈ। ਹੋਇਆ ਕੀ ਹੈ ਜਾਣਨਾ ਜ਼ਰੂਰੀ ਹੈ। ਦਰਅਸਲ ਪੰਜਾਬ ਦੇ ਰਾਜਪਾਲ ਜਿਵੇਂ ਕਿ ਦੱਸਿਆ ਉਹਨਾਂ ਨੇ ਮੁਕੱਦਮਾ ਚਲਾਉਣ ਦੀ ਇਜਾਜ਼ਤ ਦਿੱਤੀ ਹੈ। ਇਹ ਮੁਕੱਦਮਾ ਚਲਾਉਣ ਦੀ ਇਜਾਜ਼ਤ ਜਿਹੜੀ ਹੈ ਸੀਨੀਅਰ ਅਕਾਲੀ ਆਗੂ ਅਤੇ ਸਾਬਕਾ ਮੰਤਰੀ ਬਿਕਰਮ ਸਿੰਘ ਮਜੀਠੀਆ ਵਿਰੁੱਧ ਭ੍ਰਿਸ਼ਟਾਚਾਰ ਰੋਕਥਾਮ ਐਕਟ ਉੱਨੀ ਸੌ ਅਠਾਸੀ ਦੇ ਤਹਿਤ ਜੋ ਮੁਕੱਦਮਾ ਆ ਉਸ ਨੂੰ ਚਲਾਉਣ ਦੀ ਇਜਾਜ਼ਤ ਦਿੰਦਾ ਹੈ। ਐਕਟ ਦੀ ਧਾਰਾ ਉੱਨੀ ਦੇ ਤਹਿਤ ਜਾਰੀ ਕੀਤੀ ਗਈ ਇਹ ਮਨਜ਼ੂਰੀ ਪੰਜਾਬ ਕੈਬਨਿਟ ਦੀ ਰਸਮੀ ਸਿਫਾਰਿਸ਼ ਤੋਂ ਬਾਅਦ ਦਿੱਤੀ ਗਈ ਹੈ। ਇਸ ਮਾਮਲੇ ਦੀਆਂ ਜੜ੍ਹਾਂ ਦੋ ਹਜ਼ਾਰ ਅਠਾਰਾਂ ਦੀ ਨਸ਼ਾ ਵਿਰੋਧੀ ਵਿਸ਼ੇਸ਼ ਟਾਸਕ ਫੋਰਸ ਦੀ ਰਿਪੋਰਟ ਦੇ ਆਧਾਰ ਉੱਤੇ Narcotic Drugs and Psychotropic Substances Act ਦੇ ਤਹਿਤ ਵੀਹ ਸੌ ਇੱਕੀ ਦੀ ਐਫ ਆਈ ਆਰ ਦੇ ਨਾਲ ਜੁੜੀਆਂ ਨੇ। ਹਾਲਾਂਕਿ ਦੋ ਹਜ਼ਾਰ ਬਾਈ ਦੇ ਵਿੱਚ ਅਦਾਲਤਾਂ ਦੁਆਰਾ ਐਨ ਡੀ ਪੀ ਐਸ ਦੇ ਦੋਸ਼ਾਂ ਨੂੰ ਨਾਕਾਫੀ ਸਬੂਤਾਂ ਕਾਰਨ ਰੱਦ ਕਰ ਦਿੱਤਾ ਗਿਆ ਸੀ। ਇੱਕ ਵਿਸ਼ੇਸ਼ ਜਾਂਚ ਟੀਮ ਐਸ I T ਦੀ ਜਾਂਚ ਜਾਰੀ ਰਹੀ, ਜਿਸ ਦੇ ਵਿੱਚ ਵਿੱਤੀ ਟ੍ਰੇਲ ਦਾ ਪਰਦਾਫਾਸ਼ ਕੀਤਾ ਗਿਆ। ਇਸ ਕਾਰਨ ਪੱਚੀ ਜੂਨ ਵੀਹ ਸੌ ਪੱਚੀ ਨੂੰ ਵਿਜੀਲੈਂਸ ਬਿਊਰੋ ਦੇ Mohali Flying Squad police station ਦੇ ਵਿੱਚ ਆਈ ਪੀ ਸੀ ਅਪਰਾਧਿਕ ਸਾਜ਼ਿਸ਼ਾਂ ਦੀਆਂ ਧਾਰਾਵਾਂ ਦੇ ਨਾਲ ਪੜ੍ਹੇ ਜਾਣ ਵਾਲੇ ਪੀ ਸੀ ਐਕਟ ਦੀ ਧਾਰਾ ਤੇਰਾਂ ਕਲੌਜ਼ ਇੱਕ ਸਬ ਕਲੌਜ਼ ਬੀ ਅਤੇ ਤੇਰਾਂ ਕਲੌਜ਼ ਦੋ ਦੇ ਤਹਿਤ ਇੱਕ ਨਵੀਂ ਐਫ ਆਈ ਆਰ ਦਰਜ ਕੀਤੀ ਗਈ। ਜਾਂਚ ਵਿੱਚ ਮਜੀਠੀਆ ਦੇ ਮੰਤਰੀ ਕਾਰਜਕਾਲ ਵੀਹ ਸੌ ਸੱਤ ਤੋਂ ਸਤਾਰਾਂ ਦੌਰਾਨ ਸ਼ੈਲ ਕੰਪਨੀਆਂ, ਹਵਾਲਾ ਨੈਟਵਰਕ ਅਤੇ ਬੇਨਾਮੀ ਜਾਇਦਾਦਾਂ ਰਾਹੀਂ ਪੰਜ ਸੌ ਚਾਲੀ ਕਰੋੜ ਰੁਪਏ ਤੋਂ ਵੱਧ ਦੀ ਕਥਿਤ ਲਾਂਡਰਿੰਗ ਦੇ ਇਲਜ਼ਾਮ ਲੱਗੇ। ਕਥਿਤ ਖੋਜਾਂ ਵਿੱਚ ਸਰਾਇਆ ਇੰਡਸਟਰੀਜ਼ ਵਰਗੀਆਂ ਪਰਿਵਾਰਕ ਨਿਯੰਤਰਿਤ ਫਰਮਾਂ ਨੂੰ ਇੱਕ ਸੌ ਇਕਾਹਠ ਕਰੋੜ ਰੁਪਏ ਦੀ ਅਣਵਿਆਖਿਅਤ ਨਕਦੀ ਜਮ੍ਹਾਂ ਰਕਮ, ਸਾਈਪਰਸ ਅਤੇ ਸਿੰਗਾਪੁਰ ਦੇ ਵਿੱਚ ਆਫਸ਼ੋਰ ਸੰਸਥਾਵਾਂ ਰਾਹੀਂ ਭੇਜੇ ਗਏ ਇੱਕ ਸੌ ਇਕਿਆਲੀ ਕਰੋੜ ਰੁਪਏ, ਦੋ ਸੌ ਛੱਤੀ ਕਰੋੜ ਦੀ ਅਣਰਿਪੋਰਟ ਕੀਤੀ ਵਾਧੂ ਜਮ੍ਹਾਂ ਰਕਮ ਅਤੇ ਜਾਇਦਾਦ ਸਰੋਤਾਂ ਤੋਂ ਬਿਨਾਂ ਲਗਜ਼ਰੀ ਜਾਇਦਾਦਾਂ ਦੀ ਪ੍ਰਾਪਤੀ ਸ਼ਾਮਿਲ ਹੈ, ਜੋ ਕੁੱਲ ਮਿਲਾ ਕੇ ਸੱਤ ਸੌ ਕਰੋੜ ਤੋਂ ਵੱਧ ਰੁਪਏ ਬਣਦੀ ਹੈ ਔਰ ਉਸ ਦੀ ਆਮਦਨ ਤੋਂ ਲਗਭਗ ਬਾਰਾਂ ਸੌ ਪ੍ਰਤੀਸ਼ਤ ਵੱਧ ਦੱਸੀ ਜਾ ਰਹੀ ਹੈ। ਬਿਕਰਮ ਸਿੰਘ ਮਜੀਠੀਆ ਮਜੀਠਾ ਤੋਂ ਤਿੰਨ ਵਾਰ ਵਿਧਾਇਕ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਮੁਖੀ ਸੁਖਬੀਰ ਸਿੰਘ ਬਾਦਲ ਦੇ ਸਾਲੇ ਨੂੰ ਉਸ ਦਿਨ ਗ੍ਰਿਫਤਾਰ ਕਰ ਲਿਆ ਗਿਆ, ਜਦੋਂ ਵਿਜੀਲੈਂਸ ਬਿਊਰੋ ਨੇ ਉਹਨਾਂ ਦੇ ਅੰਮ੍ਰਿਤਸਰ ਨਿਵਾਸ ਤੇ ਪੱਚੀ ਹੋਰ ਥਾਵਾਂ ਸਮੇਤ ਛਾਪੇਮਾਰੀ ਕੀਤੀ, ਜਿਸ ਤੋਂ ਤੀਹ ਮੋਬਾਈਲ ਫੋਨ, ਲੈਪਟਾਪ, ਜਾਇਦਾਦ ਦੇ ਦਸਤਾਵੇਜ਼ ਅਤੇ ਡਾਇਰੀਆਂ ਮਿਲੀਆਂ। ਵਿਜੀਲੈਂਸ ਬਿਊਰੋ ਨੇ ਬਾਈ ਅਗਸਤ ਨੂੰ ਇੱਕ ਸੌ ਚਾਲੀ ਪੰਨਿਆਂ ਦੀ ਚਾਰਜ ਸ਼ੀਟ ਦਾਇਰ ਕੀਤੀ, ਜਿਸ ਦਾ ਸਮਰਥਨ ਚਾਲੀ ਹਜ਼ਾਰ ਤੋਂ ਪੰਤਾਲੀ ਹਜ਼ਾਰ ਪੰਨਿਆਂ ਦੇ ਸਬੂਤਾਂ ਅਤੇ ਦੋ ਸੌ ਤੋਂ ਵੱਧ ਗਵਾਹਾਂ ਦੇ ਬਿਆਨਾਂ ਦੇ ਨਾਲ ਕੀਤਾ ਗਿਆ, ਜਿਸ ਵਿੱਚ ਈਡੀ ਦੇ ਸਾਬਕਾ ਡਿਪਟੀ ਡਾਇਰੈਕਟਰ ਨਿਰੰਜਨ ਸਿੰਘ ਅਤੇ ਸਾਬਕਾ ਡੀਜੀਪੀ ਸਿਧਾਰਥ ਚਟੋਪਾਧਿਆਏ ਸ਼ਾਮਲ ਸਨ, ਜਿਨ੍ਹਾਂ ਨੇ ਮਜੀਠੀਆ ਦੇ ਕਥਿਤ ਗੱਠਜੋੜ ਉੱਤੇ ਪਹਿਲਾਂ ਸਰਕਾਰ ਦੀ ਕਾਰਵਾਈ ਨਾ ਕਰਨ ਦਾ ਦੋਸ਼ ਲਾਇਆ ਸੀ। ਇਸ ਮਾਮਲੇ ਨੇ ਭਿਆਨਕ ਰਾਜਨੀਤਿਕ ਵਿਵਾਦ ਛੇੜ ਦਿੱਤਾ ਹੈ। ਸ਼੍ਰੋਮਣੀ ਅਕਾਲੀ ਦਲ ਨੇ ਇਸ ਨੂੰ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਤੋਂ ਪਹਿਲਾਂ ਵਿਰੋਧੀ ਧਿਰਾਂ ਨੂੰ ਚੁੱਪ ਕਰਾਉਣ ਦੇ ਵਾਸਤੇ ਆਪ ਬਦਲਾਖੋਰੀ ਕਰਾਰ ਦਿੱਤਾ ਹੈ। ਸੁਖਬੀਰ ਨੇ ਮਾਨ ਨੂੰ ਸਰਾਇਆ ਇੰਡਸਟਰੀ ਦੇ ਨਾਲ ਵਿਦੇਸ਼ੀ ਫੰਡਿੰਗ ਲਿੰਕ ਸਾਬਿਤ ਕਰਨ ਦੀ ਚੁਣੌਤੀ ਦਿੱਤੀ ਹੈ ਅਤੇ ਵਿਜੀਲੈਂਸ ਬਿਊਰੋ ਦੇ ਦਾਅਵਾ ਦਾਅਵਿਆਂ ਨੂੰ ਲੋਕਤੰਤਰ ਦਾ ਕਤਲ ਦੱਸਿਆ। ਖੈਰ, ਇਸ ਪੂਰੇ ਮਾਮਲੇ ਦੇ ਵਿੱਚ ਹੁਣ ਇਹ ਸਾਰੇ ਸਬੂਤ, ਖਾਸ ਤੌਰ ਦੇ ਉੱਤੇ ਜੋ ਸਬੂਤ ਹਾਸਲ ਹੋਏ ਨੇ, ਕਿਹਾ ਜਾ ਰਿਹਾ ਕਿ ਦੋ ਸੌ ਤੋਂ ਵੱਧ ਗਵਾਹ, ਉਹਨਾਂ ਦੇ ਬਿਆਨ ਇਸ ਦੇ ਵਿੱਚ ਸ਼ਾਮਿਲ ਕੀਤੇ ਗਏ ਨੇ। ਹੁਣ ਵੇਖਣ ਵਾਲੀ ਗੱਲ ਹੋਵੇਗੀ ਕਿ ਇਹ ਕੇਸ ਕਿੱਧਰ ਵੱਲ ਨੂੰ ਕਰਵਟ ਲਊਗਾ। ਇਹ ਵੀ ਦੱਸਿਆ ਜਾ ਰਿਹਾ ਕਿ ਈਡੀ ਜਿਹੜੀ ਹੈ ਇਸ ਦੇ ਵਿੱਚ ਇਨਵੋਲਵ ਹੋ ਸਕਦੀ ਹੈ ਔਰ ਡੂੰਘੀਆਂ ਜੜ੍ਹਾਂ ਖੰਗਾਲੀਆਂ ਜਾ ਸਕਦੀਆਂ ਨੇ। ਜਿਹੜਾ ਕੇਸ ਦਰਜ ਹੋਣ ਤੋਂ ਬਾਅਦ ਵੀਹ ਸੌ ਪੱਚੀ ਦੇ ਵਿੱਚ ਗ੍ਰਿਫਤਾਰੀ ਹੋਈ ਹੈ, ਪੱਚੀ ਜੂਨ ਵੀਹ ਸੌ ਪੱਚੀ ਨੂੰ ਗ੍ਰਿਫਤਾਰੀ ਹੋਈ ਹੈ, ਹੁਣ ਉਸ ਸੰਬੰਧੀ ਹੋ ਸਕਦਾ ਹੈ ਕਿ ਦੋ ਹਜ਼ਾਰ ਤੇਰਾਂ ਚੌਦਾਂ ਵਾਲਾ ਮਾਮਲਾ ਵੀ ਵਿਚਾਰ ਲਿਆ ਜਾਵੇ, ਵਿੱਚ ਹੀ ਉਹ ਰਿਪੋਰਟ ਵੀ ਖੰਗਾਲ ਲਈ ਜਾਵੇ ਜਿਹੜੀ N D P S act ਦੇ ਚੱਲਦੇ ਸਪੈਸ਼ਲ ਟਾਸਕ ਫੋਰਸ ਨੇ ਜਾਰੀ ਕੀਤੀ ਸੀ ਔਰ ਦੋ ਹਜ਼ਾਰ ਅਠਾਰਾਂ ਦੇ ਵਿੱਚ ਉਹ ਰਿਪੋਰਟ ਅਜੇ ਵੀ ਲਫਾਫੇ ਦੇ ਵਿੱਚ ਬੰਦ ਹੈ। ਹੁਣ ਵੇਖਣ ਵਾਲੀ ਗੱਲ ਹੈ ਕਿ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਰਿਪੋਰਟਾਂ ਖੁੱਲਣਗੀਆਂ ਕਿ ਨਹੀਂ, ਉਹ ਵਕਤ ਦੱਸੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ one india punjabi ਤੇ। ਬਿਕਰਮ ਸਿੰਘ ਮਜੀਠੀਆ ਦਾ ਸਿਆਸੀ ਭਵਿੱਖ ਆਖਿਰ ਕੀ ਕਹਿੰਦਾ ਹੈ? ਆਉਂਦੇ ਸਮੇਂ ਵਿੱਚ ਬਿਕਰਮ ਸਿੰਘ ਮਜੀਠੀਆ ਸਿਆਸੀ ਪੱਧਰ ਦੇ ਉੱਤੇ ਜਾਂ ਨਿੱਜੀ ਪੱਧਰ ਤੇ ਵੀ ਕੀ ਕੁਝ ਝੱਲਣ ਵਾਲੇ ਨੇ, ਸਵਾਲ ਇਹ ਖੜ੍ਹਾ ਹੋ ਰਿਹਾ, ਕਿਉਂਕਿ ਲੰਘੇ ਦਿਨੀਂ ਪੰਜਾਬ ਦੇ ਗਵਰਨਰ ਗੁਲਾਬ ਚੰਦ ਕਟਾਰੀਆ ਵੱਲੋਂ ਪ੍ਰੋਸੀਕਿਊਸ਼ਨ ਸੈਂਕਸ਼ਨ ਕਰ ਦਿੱਤੀ ਗਈ ਹੈ। ਗੁਲਾਬ ਚੰਦ ਕਟਾਰੀਆ ਪੰਜਾਬ ਦੇ ਗਵਰਨਰ ਨੇ ਔਰ ਉਹਨਾਂ ਨੇ ਮੁਕੱਦਮਾ ਚਲਾਉਣ ਦੀ ਇਜਾਜ਼ਤ ਦੇ ਦਿੱਤੀ ਹੈ। ਪ੍ਰੋਸੀਕਿਊਸ਼ਨ ਸੈਂਕਸ਼ਨ ਕਰਨ ਦਾ ਮਤਲਬ ਹੈ ਕਿ ਬਿਕਰਮ ਸਿੰਘ ਮਜੀਠੀਆ ਮਾਮਲੇ ਦੇ ਉੱਤੇ ਹੁਣ ਮੁਕੱਦਮਾ ਚਲਾਉਣ ਦੀ ਇਜਾਜ਼ਤ ਗਵਰਨਰ ਦੇ ਵੱਲੋਂ ਸੈਂਕਸ਼ਨ ਕਰ ਦਿੱਤੀ ਗਈ ਹੈ, ਦੇ ਦਿੱਤੀ ਗਈ ਹੈ। ਦਰਅਸਲ ਬਿਕਰਮ ਸਿੰਘ ਮਜੀਠੀਆ ਪੰਜਾਬ ਦੇ ਸਾਬਕਾ ਮੰਤਰੀ ਰਹੇ ਨੇ। ਹੁਣ ਉਹ ਭਾਵੇਂ ਮੰਤਰੀ ਹੋਵੇ ਜਾਂ ਸਾਬਕਾ ਮੰਤਰੀ ਹੋਵੇ, ਜੇ ਪ੍ਰੋਸੀਕਿਊਸ਼ਨ ਸੈਂਕਸ਼ਨ ਕਰਾਉਣੀ ਹੈ ਤੇ ਉਸ ਵਿੱਚ ਗੁਲਾਬ ਚੰਦ ਕਟਾਰੀਆ ਜਾਂ ਜਿਹੜੇ ਗਵਰਨਰ ਹੋਣਗੇ ਸੂਬੇ ਦੇ, ਜਿਵੇਂ ਕਿ ਇਸ ਮਾਮਲੇ ਦੇ ਵਿੱਚ ਗੁਲਾਬ ਚੰਦ ਕਟਾਰੀਆ ਨੇ, ਉਹਨਾਂ ਦੇ ਕੋਲੋਂ ਇਹ ਪ੍ਰੋਸੀਕਿਊਸ਼ਨ ਸੈਂਕਸ਼ਨ ਕਰਾਉਣੀ ਹੋਵੇਗੀ। ਬਿਕਰਮ ਸਿੰਘ ਮਜੀਠੀਆ ਮਾਮਲੇ ਦੇ ਵਿੱਚ ਜਿਹੜਾ ਮਾਮਲਾ ਵਿਜੀਲੈਂਸ ਬਿਊਰੋ ਦੇ ਵੱਲੋਂ ਦਰਜ ਕੀਤਾ ਗਿਆ ਸੀ ਡਿਸਪ੍ਰੋਪੋਰਸ਼ਨੇਟ ਐਸੈਟਸ ਦਾ, ਉਸ ਦੇ ਵਿੱਚ ਹੁਣ ਇਹ ਮਾਮਲਾ ਜਿੱਥੇ ਪੰਜ ਸੌ ਚਾਲੀ ਕਰੋੜ ਤੋਂ ਸ਼ੁਰੂ ਹੋਇਆ, ਹੁਣ ਸੱਤ ਸੌ ਜਾਂ ਸੱਤ ਸੌ ਤੋਂ ਵੱਧ ਕਰੋੜ ਰੁਪਏ ਦੇ ਨਾਲ ਜੁੜਿਆ ਨਜ਼ਰ ਆਉਣ ਲੱਗਿਆ। ਯਾਨੀ ਕਿ ਸੱਤ ਸੌ ਸਾਢੇ ਸੱਤ ਸੌ ਕਰੋੜ ਰੁਪਏ ਦਾ ਜਿਹੜਾ ਇਹ ਓਵਰਆਲ ਮਾਮਲਾ ਦੱਸਿਆ ਜਾ ਰਿਹਾ ਹੈ ਔਰ ਉਸੇ ਦੀ ਜਾਂਚ ਵਾਸਤੇ, ਉਸੇ ਦੀ ਹੁਣ ਅਦਾਲਤੀ ਕਾਰਵਾਈ ਵਾਸਤੇ ਮੁਕੱਦਮਾ ਚਲਾਉਣ ਦੀ ਇਜਾਜ਼ਤ ਦੇ ਦਿੱਤੀ ਗਈ ਹੈ। ਵਿਜੀਲੈਂਸ ਦੇ ਵੱਲੋਂ ਜਾਣਕਾਰੀ ਮੁਤਾਬਕ ਚਾਲੀ ਹਜ਼ਾਰ ਤੋਂ ਪੰਤਾਲੀ ਹਜ਼ਾਰ ਪੰਨਿਆਂ ਦੀ ਇੱਕ ਚਾਰਜ ਸ਼ੀਟ ਜਿਹੜੀ ਹੈ ਉਹ ਫਾਈਲ ਕਰ ਦਿੱਤੀ ਗਈ ਹੈ ਔਰ ਉਸੇ ਰਿਪੋਰਟ ਦੇ ਬਿਨਾਂ ਦੇ ਉੱਤੇ ਹੁਣ ਅੱਗੇ ਸੁਣਵਾਈ ਜਿਹੜੀ ਹੈ ਉਹ ਅਦਾਲਤ ਦੇ ਵਿੱਚ ਹੋਊਗੀ। ਬਿਕਰਮ ਸਿੰਘ ਮਜੀਠੀਆ ਦੇ ਮਾਮਲੇ ਦੇ ਵਿੱਚ ਅਦਾਲਤ ਦੇ ਵਿੱਚ ਉਹ ਕਾਰਵਾਈ ਹੋਊਗੀ ਔਰ ਇਸੇ ਸੰਦਰਭ ਦੇ ਵਿੱਚ ਹੁਣ ਇਹ ਵਿਚਾਰਿਆ ਜਾ ਰਿਹਾ ਹੈ ਕਿ ਕੀ ਆਉਂਦੇ ਸਮੇਂ ਦੇ ਵਿੱਚ ਮਜੀਠੀਆ ਦੀਆਂ ਮੁਸ਼ਕਲਾਂ ਹੋਰ ਵੱਧ ਸਕਦੀਆਂ ਨੇ, ਕਿਉਂਕਿ ਬਹੁਤ ਸਾਰੇ ਸਵਾਲ ਖੜ੍ਹਦੇ ਆ, ਖਾਸ ਤੌਰ ਦੇ ਉੱਤੇ ਹਵਾਲੇ ਜ਼ਰੀਏ ਪੈਸੇ ਆਉਣ ਦੇ ਇਲਜ਼ਾਮ, ਬਲੈਕ ਮਨੀ ਨੂੰ ਵਾਈਟ ਮਨੀ 'ਚ ਕਨਵਰਟ ਕਰਨ ਦੇ ਇਲਜ਼ਾਮ, ਸਾਈਪਰਸ ਅਤੇ ਸਿੰਗਾਪੁਰ ਦੀਆਂ ਕੁਝ ਕੰਪਨੀਆਂ ਦੇ ਜ਼ਰੀਏ ਪੈਸਾ ਕਮਾਉਣ ਦੇ ਇਲਜ਼ਾਮ ਔਰ ਵੱਡੇ ਪੱਧਰ ਦੇ ਉੱਤੇ ਜਿਹੜੇ ਪ੍ਰਾਪਰਟੀਆਂ ਦੇ ਇਲਜ਼ਾਮ ਨੇ, ਫਾਰਮ ਹਾਊਸਸ ਦੇ ਇਲਜ਼ਾਮ ਨੇ, ਜਾਇਦਾਦਾਂ ਦੇ ਇਲਜ਼ਾਮ ਨੇ, ਉਹ ਅਜੇ ਅਲੱਗਾ ਇਸ ਦੇ ਨਾਲ ਇਨਕਲੂਡ ਹੋਣਗੇ ਔਰ ਆਉਂਦੇ ਸਮੇਂ ਵਿੱਚ ਇਹ ਪੂਰਾ ਕੇਸ ਅਦਾਲਤ ਦੇ ਵਿੱਚ ਕਾਰਵਾਈ ਅਧੀਨ ਆਵੇਗਾ।
ਹੁਣ ਉਸੇ ਮਸਲੇ ਨੂੰ ਲੈ ਕੇ ਮੁਕੱਦਮੇ ਦੀ ਜਿਹੜੀ ਇਜਾਜ਼ਤ ਹੈ, ਮੁਕੱਦਮਾ ਚਲਾਉਣ ਦੀ ਜਿਹੜੀ ਇਜਾਜ਼ਤ ਹੈ, ਉਹ ਗੁਲਾਬ ਚੰਦ ਕਟਾਰੀਆ, ਗਵਰਨਰ ਆਫ ਪੰਜਾਬ ਦੇ ਵੱਲੋਂ ਦੇ ਦਿੱਤੀ ਗਈ। ਹੋਇਆ ਕੀ ਹੈ, ਇਹ ਜਾਣਨਾ ਜ਼ਰੂਰੀ ਹੈ। ਦਰਅਸਲ ਪੰਜਾਬ ਦੇ ਰਾਜਪਾਲ, ਜਿਵੇਂ ਕਿ ਦੱਸਿਆ, ਉਹਨਾਂ ਨੇ ਮੁਕੱਦਮਾ ਚਲਾਉਣ ਦੀ ਇਜਾਜ਼ਤ ਦਿੱਤੀ ਹੈ। ਇਹ ਮੁਕੱਦਮਾ ਚਲਾਉਣ ਦੀ ਇਜਾਜ਼ਤ ਜਿਹੜੀ ਹੈ, ਸੀਨੀਅਰ ਅਕਾਲੀ ਆਗੂ ਅਤੇ ਸਾਬਕਾ ਮੰਤਰੀ ਬਿਕਰਮ ਸਿੰਘ ਮਜੀਠੀਆ ਵਿਰੁੱਧ ਭ੍ਰਿਸ਼ਟਾਚਾਰ ਰੋਕਥਾਮ ਐਕਟ ਉੱਨੀ ਸੌ ਅਠਾਸੀ ਦੇ ਤਹਿਤ ਜੋ ਮੁਕੱਦਮਾ ਆ, ਉਸ ਨੂੰ ਚਲਾਉਣ ਦੀ ਇਜਾਜ਼ਤ ਦਿੰਦਾ। ਐਕਟ ਦੀ ਧਾਰਾ ਉੱਨੀ ਦੇ ਤਹਿਤ ਜਾਰੀ ਕੀਤੀ ਗਈ ਇਹ ਮਨਜ਼ੂਰੀ ਪੰਜਾਬ ਕੈਬਨਿਟ ਦੀ ਰਸਮੀ ਸਿਫਾਰਿਸ਼ ਤੋਂ ਬਾਅਦ ਦਿੱਤੀ ਗਈ ਹੈ। ਇਸ ਮਾਮਲੇ ਦੀਆਂ ਜੜ੍ਹਾਂ ਦੋ ਹਜ਼ਾਰ ਅਠਾਰਾਂ ਦੀ ਨਸ਼ਾ ਵਿਰੋਧੀ ਵਿਸ਼ੇਸ਼ ਟਾਸਕ ਫੋਰਸ ਦੀ ਰਿਪੋਰਟ ਦੇ ਆਧਾਰ ਉੱਤੇ Narcotic Drugs and Psychotropic Substances Act ਦੇ ਤਹਿਤ ਵੀਹ ਸੌ ਇੱਕੀ ਦੀ ਐਫ ਆਈ ਆਰ ਦੇ ਨਾਲ ਜੁੜੀਆਂ ਨੇ। ਹਾਲਾਂਕਿ ਦੋ ਹਜ਼ਾਰ ਬਾਈ ਦੇ ਵਿੱਚ ਅਦਾਲਤਾਂ ਦੁਆਰਾ ਐਨ ਡੀ ਪੀ ਐਸ ਦੇ ਦੋਸ਼ਾਂ ਨੂੰ ਨਾਕਾਫੀ ਸਬੂਤਾਂ ਕਾਰਨ ਰੱਦ ਕਰ ਦਿੱਤਾ ਗਿਆ ਸੀ। ਇੱਕ ਵਿਸ਼ੇਸ਼ ਜਾਂਚ ਟੀਮ ਐਸ I T ਦੀ ਜਾਂਚ ਜਾਰੀ ਰਹੀ, ਜਿਸ ਦੇ ਵਿੱਚ ਵਿੱਤੀ ਟ੍ਰੇਲ ਦਾ ਪਰਦਾਫਾਸ਼ ਕੀਤਾ ਗਿਆ। ਇਸ ਕਾਰਨ ਪੱਚੀ ਜੂਨ ਵੀਹ ਸੌ ਪੱਚੀ ਨੂੰ ਵਿਜੀਲੈਂਸ ਬਿਊਰੋ ਦੇ Mohali Flying Squad police station ਦੇ ਵਿੱਚ ਆਈ ਪੀ ਸੀ ਅਪਰਾਧਿਕ ਸਾਜ਼ਿਸ਼ਾਂ ਦੀਆਂ ਧਾਰਾਵਾਂ ਦੇ ਨਾਲ ਪੜ੍ਹੇ ਜਾਣ ਵਾਲੇ ਪੀ ਸੀ ਐਕਟ ਦੀ ਧਾਰਾ ਤੇਰਾਂ ਕਲੌਜ਼ ਇੱਕ ਸਬ ਕਲੌਜ਼ ਬੀ ਅਤੇ ਤੇਰਾਂ ਕਲੌਜ਼ ਦੋ ਦੇ ਤਹਿਤ ਇੱਕ ਨਵੀਂ ਐਫ ਆਈ ਆਰ ਦਰਜ ਕੀਤੀ ਗਈ। ਜਾਂਚ ਵਿੱਚ ਮਜੀਠੀਆ ਦੇ ਮੰਤਰੀ ਕਾਰਜਕਾਲ ਵੀਹ ਸੌ ਸੱਤ ਤੋਂ ਸਤਾਰਾਂ ਦੌਰਾਨ ਸ਼ੈਲ ਕੰਪਨੀਆਂ, ਹਵਾਲਾ ਨੈਟਵਰਕ ਅਤੇ ਬੇਨਾਮੀ ਜਾਇਦਾਦਾਂ ਰਾਹੀਂ ਪੰਜ ਸੌ ਚਾਲੀ ਕਰੋੜ ਰੁਪਏ ਤੋਂ ਵੱਧ ਦੀ ਕਥਿਤ ਲਾਂਡਰਿੰਗ ਦੇ ਇਲਜ਼ਾਮ ਲੱਗੇ। ਕਥਿਤ ਖੋਜਾਂ ਵਿੱਚ ਸਰਾਇਆ ਇੰਡਸਟਰੀਜ਼ ਵਰਗੀਆਂ ਪਰਿਵਾਰਕ ਨਿਯੰਤਰਿਤ ਫਰਮਾਂ ਨੂੰ ਇੱਕ ਸੌ ਇਕਾਹਠ ਕਰੋੜ ਰੁਪਏ ਦੀ ਅਣਵਿਆਖਿਅਤ ਨਕਦੀ ਜਮ੍ਹਾਂ ਰਕਮ, ਸਾਈਪਰਸ ਅਤੇ ਸਿੰਗਾਪੁਰ ਦੇ ਵਿੱਚ ਆਫਸ਼ੋਰ ਸੰਸਥਾਵਾਂ ਰਾਹੀਂ ਭੇਜੇ ਗਏ ਇੱਕ ਸੌ ਇਕਿਆਲੀ ਕਰੋੜ ਰੁਪਏ, ਦੋ ਸੌ ਛੱਤੀ ਕਰੋੜ ਦੀ ਅਣਰਿਪੋਰਟ ਕੀਤੀ ਵਾਧੂ ਜਮ੍ਹਾਂ ਰਕਮ ਅਤੇ ਜਾਇਦਾਦ ਸਰੋਤਾਂ ਤੋਂ ਬਿਨਾਂ ਲਗਜ਼ਰੀ ਜਾਇਦਾਦਾਂ ਦੀ ਪ੍ਰਾਪਤੀ ਸ਼ਾਮਿਲ ਹੈ, ਜੋ ਕੁੱਲ ਮਿਲਾ ਕੇ ਸੱਤ ਸੌ ਕਰੋੜ ਤੋਂ ਵੱਧ ਰੁਪਏ ਬਣਦੀ ਹੈ ਔਰ ਉਸ ਦੀ ਆਮਦਨ ਤੋਂ ਲਗਭਗ ਬਾਰਾਂ ਸੌ ਪ੍ਰਤੀਸ਼ਤ ਵੱਧ ਦੱਸੀ ਜਾ ਰਹੀ ਹੈ। ਬਿਕਰਮ ਸਿੰਘ ਮਜੀਠੀਆ ਮਜੀਠਾ ਤੋਂ ਤਿੰਨ ਵਾਰ ਵਿਧਾਇਕ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਮੁਖੀ ਸੁਖਬੀਰ ਸਿੰਘ ਬਾਦਲ ਦੇ ਸਾਲੇ ਨੂੰ ਉਸ ਦਿਨ ਗ੍ਰਿਫਤਾਰ ਕਰ ਲਿਆ ਗਿਆ, ਜਦੋਂ ਵਿਜੀਲੈਂਸ ਬਿਊਰੋ ਨੇ ਉਹਨਾਂ ਦੇ ਅੰਮ੍ਰਿਤਸਰ ਨਿਵਾਸ ਤੇ ਪੱਚੀ ਹੋਰ ਥਾਵਾਂ ਸਮੇਤ ਛਾਪੇਮਾਰੀ ਕੀਤੀ, ਜਿਸ ਤੋਂ ਤੀਹ ਮੋਬਾਈਲ ਫੋਨ, ਲੈਪਟਾਪ, ਜਾਇਦਾਦ ਦੇ ਦਸਤਾਵੇਜ਼ ਅਤੇ ਡਾਇਰੀਆਂ ਮਿਲੀਆਂ। ਵਿਜੀਲੈਂਸ ਬਿਊਰੋ ਨੇ ਬਾਈ ਅਗਸਤ ਨੂੰ ਇੱਕ ਸੌ ਚਾਲੀ ਪੰਨਿਆਂ ਦੀ ਚਾਰਜ ਸ਼ੀਟ ਦਾਇਰ ਕੀਤੀ, ਜਿਸ ਦਾ ਸਮਰਥਨ ਚਾਲੀ ਹਜ਼ਾਰ ਤੋਂ ਪੰਤਾਲੀ ਹਜ਼ਾਰ ਪੰਨਿਆਂ ਦੇ ਸਬੂਤਾਂ ਅਤੇ ਦੋ ਸੌ ਤੋਂ ਵੱਧ ਗਵਾਹਾਂ ਦੇ ਬਿਆਨਾਂ ਦੇ ਨਾਲ ਕੀਤਾ ਗਿਆ, ਜਿਸ ਵਿੱਚ ਈਡੀ ਦੇ ਸਾਬਕਾ ਡਿਪਟੀ ਡਾਇਰੈਕਟਰ ਨਿਰੰਜਨ ਸਿੰਘ ਅਤੇ ਸਾਬਕਾ ਡੀਜੀਪੀ ਸਿਧਾਰਥ ਚਟੋਪਾਧਿਆਏ ਸ਼ਾਮਲ ਸਨ, ਜਿਨ੍ਹਾਂ ਨੇ ਮਜੀਠੀਆ ਦੇ ਕਥਿਤ ਗੱਠਜੋੜ ਉੱਤੇ ਪਹਿਲਾਂ ਸਰਕਾਰ ਦੀ ਕਾਰਵਾਈ ਨਾ ਕਰਨ ਦਾ ਦੋਸ਼ ਲਾਇਆ ਸੀ। ਇਸ ਮਾਮਲੇ ਨੇ ਭਿਆਨਕ ਰਾਜਨੀਤਿਕ ਵਿਵਾਦ ਛੇੜ ਦਿੱਤਾ ਹੈ। ਸ਼੍ਰੋਮਣੀ ਅਕਾਲੀ ਦਲ ਨੇ ਇਸ ਨੂੰ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਤੋਂ ਪਹਿਲਾਂ ਵਿਰੋਧੀ ਧਿਰਾਂ ਨੂੰ ਚੁੱਪ ਕਰਾਉਣ ਦੇ ਵਾਸਤੇ ਆਪ ਬਦਲਾਖੋਰੀ ਕਰਾਰ ਦਿੱਤਾ ਹੈ। ਸੁਖਬੀਰ ਨੇ ਮਾਨ ਨੂੰ ਸਰਾਇਆ ਇੰਡਸਟਰੀ ਦੇ ਨਾਲ ਵਿਦੇਸ਼ੀ ਫੰਡਿੰਗ ਲਿੰਕ ਸਾਬਿਤ ਕਰਨ ਦੀ ਚੁਣੌਤੀ ਦਿੱਤੀ ਹੈ ਅਤੇ ਵਿਜੀਲੈਂਸ ਬਿਊਰੋ ਦੇ ਦਾਅਵਾ ਦਾਅਵਿਆਂ ਨੂੰ ਲੋਕਤੰਤਰ ਦਾ ਕਤਲ ਦੱਸਿਆ। ਖੈਰ, ਇਸ ਪੂਰੇ ਮਾਮਲੇ ਦੇ ਵਿੱਚ ਹੁਣ ਇਹ ਸਾਰੇ ਸਬੂਤ, ਖਾਸ ਤੌਰ ਦੇ ਉੱਤੇ ਜੋ ਸਬੂਤ ਹਾਸਲ ਹੋਏ ਨੇ, ਕਿਹਾ ਜਾ ਰਿਹਾ ਕਿ ਦੋ ਸੌ ਤੋਂ ਵੱਧ ਗਵਾਹ, ਉਹਨਾਂ ਦੇ ਬਿਆਨ ਇਸ ਦੇ ਵਿੱਚ ਸ਼ਾਮਿਲ ਕੀਤੇ ਗਏ ਨੇ। ਹੁਣ ਵੇਖਣ ਵਾਲੀ ਗੱਲ ਹੋਵੇਗੀ ਕਿ ਇਹ ਕੇਸ ਕਿੱਧਰ ਵੱਲ ਨੂੰ ਕਰਵਟ ਲਊਗਾ। ਇਹ ਵੀ ਦੱਸਿਆ ਜਾ ਰਿਹਾ ਕਿ ਈਡੀ ਜਿਹੜੀ ਹੈ ਇਸ ਦੇ ਵਿੱਚ ਇਨਵੋਲਵ ਹੋ ਸਕਦੀ ਹੈ ਔਰ ਡੂੰਘੀਆਂ ਜੜ੍ਹਾਂ ਖੰਗਾਲੀਆਂ ਜਾ ਸਕਦੀਆਂ ਨੇ। ਜਿਹੜਾ ਕੇਸ ਦਰਜ ਹੋਣ ਤੋਂ ਬਾਅਦ ਵੀਹ ਸੌ ਪੱਚੀ ਦੇ ਵਿੱਚ ਗ੍ਰਿਫਤਾਰੀ ਹੋਈ ਹੈ, ਪੱਚੀ ਜੂਨ ਵੀਹ ਸੌ ਪੱਚੀ ਨੂੰ ਗ੍ਰਿਫਤਾਰੀ ਹੋਈ ਹੈ, ਹੁਣ ਉਸ ਸੰਬੰਧੀ ਹੋ ਸਕਦਾ ਹੈ ਕਿ ਦੋ ਹਜ਼ਾਰ ਤੇਰਾਂ ਚੌਦਾਂ ਵਾਲਾ ਮਾਮਲਾ ਵੀ ਵਿਚਾਰ ਲਿਆ ਜਾਵੇ, ਵਿੱਚ ਹੀ ਉਹ ਰਿਪੋਰਟ ਵੀ ਖੰਗਾਲ ਲਈ ਜਾਵੇ ਜਿਹੜੀ ਐਨ ਡੀ ਪੀ ਐਸ ਐਕਟ ਦੇ ਚੱਲਦੇ ਸਪੈਸ਼ਲ ਟਾਸਕ ਫੋਰਸ ਨੇ ਜਾਰੀ ਕੀਤੀ ਸੀ ਔਰ ਦੋ ਹਜ਼ਾਰ ਅਠਾਰਾਂ ਦੇ ਵਿੱਚ ਉਹ ਰਿਪੋਰਟ ਅਜੇ ਵੀ ਲਫਾਫੇ ਦੇ ਵਿੱਚ ਬੰਦ ਹੈ। ਹੁਣ ਵੇਖਣ ਵਾਲੀ ਗੱਲ ਹੈ ਕਿ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਰਿਪੋਰਟਾਂ ਖੁੱਲਣਗੀਆਂ ਕਿ ਨਹੀਂ, ਉਹ ਵਕਤ ਦੱਸੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।